ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਲੋਕਾਂ ਦਾ ਜਿਹੜਾ ਇਸ ਵਾਰ ਦਾ ਫਤਵਾ ਕਿਸ ਨੂੰ ਦੇਣਾ, ਉਹ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੇ ਅੱਜ ਪਿੰਡ ਦੋਦਾ ਦੇ ਵਿੱਚ ਖੜੇ ਸੀ, ਇੱਕ ਨਾਮੀ ਪਿੰਡ ਆ ਗਿੱਦੜਬਾਹਾ ਹਲਕੇ ਦਾ। ਦੋਦਾ ਦੇ ਵਿੱਚ ਬੈਠੇ ਤੇ ਵੱਡੀ ਗਿਣਤੀ ਨਾਲ ਵੀਰ ਆਪਣੇ ਨਾਲ ਆ ਗੱਲਬਾਤ ਲਈ, ਤੇ ਗੱਲਬਾਤ ਕਰਦੇ ਆ ਤੇ ਆਪਾਂ ਜਾਣਦੇ ਆ ਇਸ ਹਲਕੇ ਦਾ ਕੀ ਹੈ ਜਿਹੜਾ ਹਾਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਸ਼ੁਭ ਨਾਮ ਇੱਕ ਵਾਰੀ ਦੱਸ ਦਿਓ, ਕੋਈ ਗੱਲ ਨਹੀਂ।
ਸ਼ੁਭ ਨਾਮ ਮੇਰਾ ਠਾਣਾ ਸਿੰਘ ਹੈ ਜੀ।
ਅੱਛਾ, ਕੀ ਲੱਗਦੀ ਹੈ ਹਵਾ, ਕੀ ਲੱਗਦੀ ਹੈ ਬਾਈ ਜੀ, ਹਲਕੇ ਦੀ ਹਵਾ ਇਸ ਵਾਰ ਕੀ ਕਹਿੰਦੀ ਹੈ?
ਹਵਾ ਬਰਾਬਰ ਹੀ ਹੈ ਬਾਈ ਯਾਰ, ਇਹ ਤਿੰਨਾਂ ਦੀ ਕੋਈ ਹਵਾ।
ਕਿਉਂਕਿ ਤੁਹਾਡੇ ਕੋਲੇ ਤਾਂ ਇਸ ਹਲਕੇ ਦੇ ਪੁਰਾਣੇ ਹੀ ਉਮੀਦਵਾਰ ਆ, ਜੇਕਰ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਬੀਜੇਪੀ ਵੱਲੋਂ ਆ, ਜਾਂ ਕਾਂਗਰਸ ਦੀ ਗੱਲ ਕਰੀਏ ਅਮਰਤਾ ਵੜਿੰਗ ਜੀ ਆ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਮਿਸਿਜ, ਤੇ ਜਾਂ ਗੱਲ ਕਰੀਏ ਡਿੰਪੀ ਢਿੱਲੋਂ ਦੀ, ਸਰਕਾਰ ਵੱਲੋਂ ਐਤਕੀ ਉਹਨਾਂ ਨੂੰ ਟਿਕਟ ਮਿਲੀ ਆ। ਕਿਵੇਂ ਦੇਖਦੇ ਹੋ ਪਿਛਲੇ ਕੰਮਾਂ ਨੂੰ, ਕਿਵੇਂ ਦੇਖਦੇ ਹੋ? ਮਨਪ੍ਰੀਤ ਬਾਦਲ ਸਾਹਿਬ ਵੀ ਆਪਦੇ ਦਾਅਵੇ ਪੇਸ਼ ਕਰ ਰਹੇ ਵੀ ਮੈਂ ਚਾਰ ਵਾਰ ਵਿਧਾਇਕ ਰਿਹਾ, ਤੇ ਰਾਜਾ ਵੜਿੰਗ ਸਾਹਿਬ ਵੀ ਕਰ ਰਹੇ ਆ, ਜਾਂ ਡਿੰਪੀ ਢਿੱਲੋਂ ਜੀ ਪਾਵਰ 'ਚ ਤਾਂ ਚਲੋ ਨਹੀਂ ਰਹੇ, ਹਲਕਾ ਇੰਚਾਰਜ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਸਾਰਿਆਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਬਾਈ ਯਾਰ, ਕੰਮ ਤਾਂ ਮਨਪ੍ਰੀਤ ਨੇ ਕਰਵਾਏ ਆ ਜਿਹੜੇ ਕਰਵਾਏ ਆ।
ਠੀਕ ਹੈ।
ਵੀ ਜਦੋਂ ਰਿਹਾ ਉਦੋਂ ਕੰਮ ਕਰਵਾਏ ਆ, ਮੁੜ ਕੇ ਉਹ ਛੱਡ ਗਿਆ ਸੀ, ਹਲਕਾ ਹੀ ਛੱਡ ਗਿਆ ਸੀ।
ਠੀਕ ਹੈ ਜੀ।
ਦੁਬਾਰਾ ਆਇਆ।
ਠੀਕ ਹੈ।
ਰਿਸਪਾਂਸ ਵਧੀਆ ਮਿਲਦਾ ਹੈ।
ਅੱਜ ਦੀ ਸਥਿਤੀ ਉਹਨਾਂ ਦੀ ਕਿਵੇਂ?
ਬਹੁਤ ਵਧੀਆ।
ਮੌਜੂਦਾ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ ਬਾਈ? 2.75 ਸਾਲ ਦਾ ਸਮਾਂ ਹੋ ਗਿਆ, ਵੀ ਕਿੰਨੇ ਕੁ ਵਾਅਦੇ ਸੀਗੇ ਜਿਹੜੇ ਲੋਕਾਂ ਨਾਲ ਕੀਤੇ ਸੀ, ਕਿੰਨੇ ਕੁ ਤੁਹਾਨੂੰ ਪੂਰੇ ਹੋਏ ਲੱਗਦੇ ਆ?
ਬਾਈ ਯਾਰ, ਸਰਕਾਰ ਨੇ ਨਹੀਂ ਕੰਮ ਕਰਵਾਏ ਗਏ, ਜਿਹੜੇ ਵਾਅਦੇ ਕੀਤੇ ਸੀਗੇ ਉਹ ਵਾਅਦਿਆਂ ਤੇ ਪੂਰੇ ਤਾਂ ਨਹੀਂ ਆਏ ਤੇ ਹੋਰ ਕੋਈ ਵੱਡੇ ਵੱਡੇ ਕੰਮ ਕਰਾਈ ਗਏ ਉਹਨਾਂ ਦਾ ਆਪਣਾ ਪਤਾ, ਜਿਹੜੇ ਨਿੱਕੇ ਪਿੰਡ ਲੈਵਲ ਤੇ ਪਤਾ ਹੈ ਵੀ ਉਹ ਨਹੀਂ ਕੰਮ ਹੋਇਆ ਕੋਈ।
ਹੋਰ ਵੀ ਬਾਈ ਗੱਲਬਾਤ ਲਈ ਸਾਡੇ ਨਾਲ ਮੌਜੂਦ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ ਬਾਈ ਜੀ ਆਪਣਾ ਦਾ? ਬਾਈ ਜੀ, ਕਿਵੇਂ ਦੇਖਦੇ ਹੋ, ਕੀ ਕਹਿੰਦੀ ਹੈ ਗਿੱਦੜਬਾਹਾ ਦੀ ਹਵਾ?
ਬਾਈ ਜੀ, ਡਿੰਪੀ ਢਿੱਲੋਂ। ਹਾਂਜੀ।
ਕਿੰਨੀ ਕੁ ਵੋਟ ਹੈ ਇਸ ਪਿੰਡ ਦੀ, ਵੋਟ ਕਿੰਨੀ ਹੈ ਬਾਈ ਜੀ?
ਵੋਟ ਹੈਗੀ 10,000 ਦੇ ਕਰੀਬ।
ਅੱਛਾ, ਪਹਿਲਾਂ ਇੱਥੋਂ ਦਾ ਕੀ ਮਾਹੌਲ ਰਹਿੰਦਾ ਜਿਹੜਾ, ਕਿਹੜੀ ਪਾਰਟੀ ਦੀ ਪਹਿਲਾਂ ਵੋਟ ਵੱਧਦੀ ਹੈ?
ਬਾਈ, ਸਨੀ ਢਿੱਲੋਂ ਤੇ ਡਿੰਪੀ ਢਿੱਲੋਂ ਇਹ ਬੰਦੇ ਆਉਂਦੇ ਆ ਸਾਰੇ ਕੰਮ।
ਨਹੀਂ, ਤੁਹਾਡੇ ਪਿੰਡ ਦੀ ਵੋਟ ਪਹਿਲਾਂ ਕਿਹਦੀ ਵੱਧਦੀ ਇੱਥੋਂ?
ਅੱਗੇ ਵਧੀਆ ਗੱਲ ਚੱਲਦੀ ਇਹਨਾਂ ਦੀ।
ਅੱਛਾ।
ਡਿੰਪੀ ਢਿੱਲੋਂ ਦੀ।
ਠੀਕ ਹੈ। ਤੇ ਬਾਕੀ ਜਿਵੇਂ ਰਾਜਾ ਵੜਿੰਗ ਦੀ ਗੱਲ ਕਰ ਲਈਏ ਜਾਂ ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਉਹ ਦੋਨੇ ਵਿਧਾਇਕ ਰਹੇ ਇਸ ਤੋਂ ਪਹਿਲਾਂ, ਇੱਕ ਚਾਰ ਵਾਰੀ ਰਿਹਾ, ਇੱਕ ਤਿੰਨ ਵਾਰੀ ਰਿਹਾ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਬਾਈ?
ਨਹੀਂ ਬਾਈ ਜੀ, ਸਾਡੇ ਸਨੀ ਡਿੰਪੀ ਕੰਮ ਹੀ ਆਉਂਦੇ, ਇਹਨਾਂ ਨੇ ਕਰਾਇਆ ਕੰਮ ਜੋ ਕਰਾਇਆ, ਕੋਈ ਨਹੀਂ ਕਰਾਇਆ ਦੂਜੇ ਨੇ।
ਪੰਜਾਬ ਸਰਕਾਰ ਦੇ 2.75 ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਬਾਈ?
ਠੀਕ ਹੈ, ਵਧੀਆ, ਬਹੁਤ ਵਧੀਆ ਕੰਮ ਆ।
ਹੋਰ ਵੀਰ ਆ ਨਾਲ ਆ ਸਾਡੇ ਨਾਲ। ਬਾਈ ਜੀ ਆਇਓ ਇੱਧਰ, ਆਪਾਂ ਵੀ ਪਾਈਏ ਚਾਨਣਾ। ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਜੀ ਮੇਰਾ ਕਰਮਜੀਤ ਹੈ ਜੀ ਬਾਈ।
ਅੱਛਾ, ਕਿਵੇਂ ਦੇਖਦੇ ਹੋ ਸਰਕਾਰ ਦੇ 2.75 ਸਾਲ ਦੇ ਕੰਮਾਂ ਨੂੰ?
ਸਰਕਾਰ ਦੇ ਬਹੁਤ ਵਧੀਆ ਬਾਈ ਜੀ, ਕੰਮਕਾਰ ਬਹੁਤ ਵਧੀਆ।
ਕਿੰਨੇ ਕੁ ਵਾਅਦੇ ਆ ਜਿਹੜੇ ਲੱਗਦਾ ਤੁਹਾਨੂੰ ਵੀ ਕਿਹੜੇ ਕਿਹੜੇ ਵਾਅਦੇ ਸਰਕਾਰ ਨੇ ਹੁਣ ਤੱਕ ਪੂਰੇ ਕਰਤੇ?
ਸਰਕਾਰ ਨੇ ਵਾਅਦੇ ਤਾਂ ਬਾਈ ਜਿਹੜੇ ਇੰਨੇ ਚਿਰ ਦੀ ਤਾਣੀ ਉਲਝੀ ਵੀ ਹੈ, ਕਿੰਨੇ ਚਿਰ ਦੀ ਟਾਈਮ ਦੀ, ਤੇ ਅਕਸਰ ਹੌਲੀ ਹੌਲੀ ਠੀਕ ਹੋਊਗੀ ਨਾ ਬਾਈ, ਇਹ ਤਾਂ ਸਾਰਿਆਂ ਨੂੰ ਪਤਾ ਨਾ ਆਪਾਂ ਨੂੰ।
ਹਾਂਜੀ, ਹਾਂਜੀ।
ਇੱਕਦਮ ਤਾਂ ਸਾਰੇ ਕੰਮ ਨਹੀਂ ਹੁੰਦੇ, ਪਰ ਜਿੰਨੇ ਕੰਮ ਕੀਤੇ ਬਹੁਤ ਵਧੀਆ ਕੀਤੇ ਆ। ਇੱਕ ਦਿਨ ਅਸੀਂ ਲਾਈਟ ਤੋਂ ਵਾਂਝੇ ਨਹੀਂ ਰਹੇ, 1 ਲੀਟਰ ਤੇਲ ਨਹੀਂ ਸਾੜਿਆ।
ਠੀਕ ਹੈ ਜੀ।
ਸਾਡੇ ਤਾਂ ਇੰਨੇ ਸਾਨੂੰ ਤਾਂ ਨਜ਼ਾਰਾ ਆਇਆ ਬਾਈ ਸਰਕਾਰ 'ਚ, ਐਵੇਂ ਤੈਨੂੰ ਆਖ, ਇਦੋਂ ਪਹਿਲਾਂ ਨਹੀਂ ਆਇਆ ਕਦੇ ਵੀ।
ਜੇਕਰ ਬਾਈ ਗੱਲ ਕਰੀਏ ਤਾਂ ਡਿੰਪੀ ਢਿੱਲੋਂ ਜੀ ਜਿਹੜੇ ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਆ, ਇਹਨਾਂ ਨੂੰ ਹੁਣ ਮੌਜੂਦਾ ਸਰਕਾਰ ਦਾ ਸਿਆਸੀ ਫਾਇਦਾ ਕਿੰਨਾ ਕੁ ਹੋ ਸਕਦਾ?
ਫੁੱਲ ਹੀ ਹੋਊਗਾ ਬਾਈ ਜਮਾਂ।
ਐ ਇੱਕ ਨੰਬਰ ਤੇ ਜਾਊਗਾ ਬਾਈ, ਪੂਰਾ ਓਕੇ ਹੋਊਗਾ।
ਜਿਵੇਂ ਸ਼ੁਰੂਆਤੀ ਦਿਨਾਂ ਦੇ ਵਿੱਚ ਇਹਨਾਂ ਦਾ ਅਕਾਲੀ ਦਲ ਦੇ ਆਉਣ ਕਾਰਨ ਵਿਰੋਧ ਕਾਫੀ ਹੋਇਆ ਸੀ, ਉਹ ਅੱਜ ਟਲ ਗਿਆ ਕਿ ਉਸੇ ਤਰ੍ਹਾਂ ਜਾਰੀ ਹੈ?
ਉਹ ਮਾੜਾ ਮੋਟਾ ਹੋਇਆ ਸੀ ਬਾਈ ਯਾਰ, ਉਹ ਤਾਂ ਇੱਕ ਦੋ ਬੰਦੇ ਸੀਗੇ, ਉਹ ਤਾਂ ਛੱਡ ਕੇ ਹੀ ਉੱਠ ਗਏ, ਜਿਹੜੇ ਵਿਰੋਧ ਕਰਦੇ ਟਿਕਟ ਦੀ ਝਾਕ ਕਰਦੇ ਸੀ, ਉਹ ਉੱਠ ਗਏ, ਚੱਲ ਕੇ ਛੱਡ ਗਏ ਆ। ਤੇ ਡਿੰਪੀ ਦੀ ਬਾਈ ਜੀ ਪੂਰੀ ਹਵਾ ਇਸ ਟਾਈਮ ਬਣੀ ਵੀ ਆ ਤੇ ਸਾਰੇ ਬਗਲਾਟ ਚ ਆਏ ਆ ਬਾਕੀ, ਤੇ ਤਾਂ ਪਹਿਲੇ ਨੰਬਰ ਤੇ ਆਉਣਾ ਬਾਈ ਇਹਨੇ 13-14 ਹਜ਼ਾਰ ਵੋਟ ਤੇ ਜਿੱਤੂਗਾ, ਐ ਪੂਰੀ ਹਵਾ ਇਸ ਟਾਈਮ ਤੇ ਬਾਈ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ? ਨਾਮ ਤਾਂ ਦੱਸ ਦਿਓ।
ਨਾਮ ਬਲਵਿੰਦਰ ਦਾਸ।
ਕਿ ਹਵਾ ਕਿਸ ਦੀ ਹੈ ਇੰਨੇ ਦਾ?
ਬਸ ਨਹੀਂ ਯਾਰ, ਬੋਲ ਨਹੀਂ, ਸਾਂਝੇ ਬੰਦੇ ਯਾਰ ਆਪਾਂ।
ਹਾਂਜੀ, ਕੀ ਅੰਕਲ ਕੀ ਨਾਮ ਹੈ ਜੀ?
ਸਾਨੂੰ ਵੋਟਾਂ ਬਾਰੇ ਨਹੀਂ ਪਤਾ ਤੇ 20 ਸਾਡੀਆਂ ਖੁੱਲੀਆਂ ਕਰ ਦਿਓ ਜਿੰਨੀਆਂ ਆਈਆਂ, 50 ਫੁੱਟ ਆ, 50 ਫੁੱਟ ਕਰ ਦਿਓ।
ਅਸੀਂ ਤਾਂ ਕੁਝ ਨਹੀਂ, ਸਾਡੇ ਕੋਲੇ ਨਾ ਵਾਅਦੇ ਆ ਨਹੀਂ, ਅਸੀਂ ਤਾਂ ਸਿਰਫ ਇੰਨਾ ਪੁੱਛਦੇ ਹਵਾ ਕੀ ਹੈ।
ਨਹੀਂ, ਆਪਾਂ ਨੂੰ ਨਹੀਂ ਪਤਾ ਹਵਾ ਦਾ, ਹਵਾ ਨਹੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਖਮੰਦਰ ਸਿੰਘ ਜੀ।
ਕਿਵੇਂ ਦੇਖਦੇ ਹੋ ਮੁਕਾਬਲੇ ਨੂੰ? ਮੁਕਾਬਲਾ ਕਿੰਨਾਂ ਦੇ ਵਿੱਚ ਗਿਣਦੇ ਹੋ ਤੁਸੀਂ ਹਲਕੇ ਦਾ?
ਮੁਕਾਬਲਾ ਬਾਈ ਡਿੰਪੀ ਨਾਲ ਹੈ ਹੀ ਕਿਸੇ ਦਾ ਨਹੀਂ। ਦੂਜੀ ਸਾਰੇ ਪਿੱਛੇ ਰਹੇ।
ਇੱਕ ਤਰਫਾ ਹੀ ਕਰ ਰਹੇ ਅੱਛਾ, ਠੀਕ ਹੈ।
ਨਹੀਂ, ਇੱਕ ਤਰਫਾ ਕੋਈ ਹੈ, ਇੱਕ ਤਰਫਾ ਹੋਇਆ ਪਿਆ। ਹਵਾ ਹਵਾ ਹੀ ਹੋਈ ਪਈ ਇੱਕ।
ਅੱਛਾ।
ਹਾਂ, ਅਕਾਲੀ ਦਲ ਦੀ ਵੋਟ ਵੀ ਸਾਰੀ ਇੱਧਰ ਜਾ ਰਹੀ ਹੈ।
ਠੀਕ ਹੈ ਜੀ।
ਕੋਈ ਵਿਰਲਾ ਹੀ ਰਹਿ ਗਿਆ ਜੋ ਉਧਰ ਜਾਊਗਾ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਬਾਈ ਜੀ?
ਬਹੁਤ ਚੰਗੇ ਕੰਮ ਕੀਤੇ ਆ, ਪੂਰੇ ਉਹਦੇ ਕੰਮ ਆ।
ਸਾਡੇ ਵਾਸਤੇ ਬਹੁਤ ਵਧੀਆ ਕੰਮ।
ਜਿਹੜੇ ਮਾੜੇ ਮੋਟੇ ਢੋਲ ਜਿਹੇ ਹੁੰਦੇ ਆ, ਉਹ ਸਾਰੇ ਸਰਕਾਰ ਤਾਂ ਕਰ ਨਹੀਂ ਸਕਦੀ।
ਵਧੀਆ ਕੰਮ।
ਮਨਪ੍ਰੀਤ ਬਾਦਲ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹ ਕਹਿੰਦੇ ਚਾਰ ਵਾਰ ਇੱਥੋਂ ਦੇ ਵਿਧਾਇਕ ਰਹੇ, ਉਹਨਾਂ ਨੇ ਕਿੰਨੇ ਕੁ ਕੰਮ ਕੀਤੇ ਸੀ?
ਕੰਮ ਕੀਤਾ ਬਈ, ਉਹਨੇ ਕਿਹੜੇ ਜੇਬ 'ਚ ਦਿੱਤੇ ਆ? ਸਾਡੇ ਟੈਕਸ ਤਾਂ ਸਾਡੇ ਪੈਸੇ ਆ।
ਨਹੀਂ ਚਲੋ, ਕਰਨੇ ਤਾਂ ਵਿਧਾਇਕ ਨੇ ਅੱਗੇ ਲੱਗ ਕੇ ਹੁੰਦੇ ਆ ਵੀ, ਜਾਂ ਉਸ ਤੋਂ ਬਾਅਦ ਦੇ ਆਪਾਂ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਉਹਨਾਂ ਦੇ ਕੰਮ ਕੋਈ ਪਿੰਡ ਦੇ ਵਿੱਚ ਹੋਏ?
ਉਹ ਹੋਏ ਹੋਣਗੇ, ਪਰ ਸਾਡੇ ਸਾਹਮਣੇ ਨਹੀਂ ਦੇ ਵੀ। ਹਾਂ, ਅਸੀਂ ਕਹਿੰਦੇ ਹੋਏ।
ਡਿੰਪੀ ਢਿੱਲੋਂ ਜਦੋਂ ਹਲਕਾ ਇੰਚਾਰਜ ਸੀ, ਉਹਨਾਂ ਦੇ ਕਿੰਨੇ ਕੁ ਤੁਹਾਡੇ ਪਿੰਡ 'ਚ ਕੰਮ?
ਬਹੁਤ ਜ਼ਿਆਦੇ ਬਾਈ ਜੀ, ਦਿਨ ਰਾਤ ਬੰਦੇ ਨਾਲ ਖੜਦੇ ਆ ਉਹ, ਨਾਲ ਛਣੇ ਵੀ ਖੜਦੇ ਨਾਲ ਉਹਦਾ ਭਰਾ, ਹੁਣ ਵੀ ਆਵਾਜ਼ ਮਾਰੇ ਹਾਜ਼ਰ ਹੁੰਦੇ ਆ।
ਬਜ਼ੁਰਗੋ, ਕੀ ਕਹਿੰਦੀ ਹੈ ਵਾ?
ਆਪਾਂ ਨੂੰ
ਹਾਂਜੀ, ਇਹ ਬਾਈ ਨਾਲ ਵੀ ਕਰ ਲਈਏ ਗੱਲ। ਕੀ ਨਾਮ ਕੀ ਹੈ ਬਾਈ ਜੀ?
ਬਾਈ ਜੀ, ਕਮਲਜੀਤ ਸਿੰਘ ਨਾਂ ਜੀ।
ਠੀਕ ਹੈ। ਕਿਵੇਂ ਦੇਖਦੇ ਹੋ, ਕੀ ਸਿਆਸੀ ਮਾਹੌਲ ਕੀ ਹੈ?
ਸਿਆਸੀ ਮਾਹੌਲ ਤਾਂ ਫਿਲਹਾਲ ਤਾਂ ਜੀ ਤਿੰਨੇ ਪਾਰਟੀਆਂ ਪੂਰਾ ਜ਼ੋਰ ਲਾਈ ਜਾਂਦੀਆਂ।
ਠੀਕ ਹੈ ਜੀ।
ਠੀਕ ਹੈ ਨਾ ਜੀ, ਹਰੇਕ ਨੇ ਆਪੋ ਆਪਣੇ ਕੰਮ ਗਿਣਾਈ ਜਾਂਦੇ ਆ। ਜੋ ਮਨਪ੍ਰੀਤ ਸਿੰਘ ਬਾਦਲ ਆ, ਉਹ ਆਪਦੇ ਪਹਿਲਾਂ ਵਾਲੇ ਕੰਮ ਗਿਣਾਈ ਜਾਂਦਾ ਹੈ ਵੀ ਮੈਂ ਆਹ ਕਰਕੇ ਗਿਆ ਸੀ, ਇਹ ਕਰਕੇ, ਪਰ ਉਹ ਉਹਨਾਂ ਨੇ ਜਦੋਂ ਪਾਰਟੀ ਬਦਲੀ ਆ, ਇਸੇ ਕਰਕੇ ਉਹਨਾਂ ਦਾ ਰੁਝਾਨ ਬਹੁਤ ਘੱਟ ਆ ਲੋਕਾਂ ਦਾ ਉਹਨਾਂ ਨਹੀਂ। ਪਰ ਜਿਹੜੇ ਡਿੰਪੀ ਢਿੱਲੋਂ ਜੀ ਆ ਗਏ ਆ, ਉਹਨਾਂ ਨੇ ਸੁਖਬੀਰ ਬਾਦਲ ਨੂੰ ਛੱਡਣ ਕਰਕੇ ਥੋੜਾ ਜਿਹਾ ਫਰਕ ਹੈਗਾ। ਜਿਹੜਾ ਰਾਜਾ ਵੜਿੰਗ ਆ ਗਏ ਹੈਗੇ ਆ, ਠੀਕ ਹੈ, ਰਾਜੇ ਵੜਿੰਗ ਨੇ ਉਹਨਾਂ ਉਹ ਵਿਕਾਸ ਨਹੀਂ ਕੀਤਾ ਹੈਗਾ ਜਿੰਨਾ ਉਹਨਾਂ ਨੂੰ ਚਾਹੀਦਾ ਸੀ 3 ਸਾਲਾਂ ਦੇ ਵਿੱਚ।
ਤਾਂ ਤੁਸੀਂ ਮੁਕਾਬਲਾ ਕਿਹਦਾ ਕਹਿੰਦੇ ਹੋ?
ਇਸ ਵਾਰ ਮੁਕਾਬਲਾ ਹੈਗਾ ਡਿੰਪੀ ਢਿੱਲੋਂ ਤੇ ਰਾਜੇ ਵੜਿੰਗ ਦਾ। ਮਨਪ੍ਰੀਤ ਦਾ ਕੋਈ ਮੁਕਾਬਲਾ ਨਹੀਂ ਹੈ ਇੱਥੇ ਅਜੇ।
ਤੁਹਾਡੇ ਪਿੰਡ ਦੀ ਹਵਾ ਕੀ ਕਹਿੰਦੀ ਹੈ?
ਸਾਡੇ ਪਿੰਡ ਦੀ ਹਵਾ ਤਾਂ ਹੀ ਦੇਖੋ, ਡਿੰਪੀ ਢਿੱਲੋਂ ਨਹੀਂ ਜ਼ਿਆਦਾ ਬੋਲਦੇ ਆ ਤੇ ਜ਼ਿਆਦਾ ਹਵਾ ਇਹਨਾਂ ਦੀ ਹੋਈ ਆ।
ਪਿੰਡ ਦੋਦਾ ਦੇ ਵਿੱਚ ਬੈਠੇ ਸੀ, ਵਿਧਾਨ ਸਭਾ ਗਿੱਦੜਬਾਹਾ ਦਾ ਮੇਨ ਪਿੰਡ ਆ ਦੋਦਾ ਜੈਲ, ਤੇ ਬਜ਼ੁਰਗ ਸਾਡੇ ਨਾਲ ਆ ਗੱਲਬਾਤ ਕਰਨ ਲਈ, ਤੇ ਆਓ ਆਪਾਂ ਇੱਥੋਂ ਦਾ ਜਾਣਦੇ ਹਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਪਹਿਲਾਂ।
ਨਛੱਤਰ ਸਿੰਘ।
ਕੀ ਹਵਾ ਕੀ ਹੈ ਦੋਦੇ ਦੀ?
ਦੋਦੇ ਦਾ ਕੋਈ ਤਕੋਨਾ ਨਹੀਂ ਹੈ।
ਅੱਛਾ, ਕਿਹਦੇ ਕਿਹਦੇ ਦਾ ਮੁਕਾਬਲਾ?
ਨਹੀਂ, ਕਿਸੇ ਦਾ ਵੀ ਨਹੀਂ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਬਲਕਾਰ ਸਿੰਘ।
ਕਿਵੇਂ ਦੇਖਦੇ ਹੋ ਦੋਦੇ ਦੀ ਹਵਾ ਕੀ ਕਹਿੰਦੀ ਹੈ ਜੀ?
ਦੋਦੇ ਦੀ ਹਵਾ
ਮਨਪ੍ਰੀਤ ਤੀਜੇ ਨੰਬਰ ਤੇ ਹੈ, ਰਾਜਾ ਵੜਿੰਗ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ।
ਪਹਿਲਾਂ ਕੀ ਹਾਲ ਰਹਿੰਦਾ ਜੀ ਇਸ ਪਿੰਡ ਦਾ? ਪਹਿਲਾਂ ਕਿਹੜੀ ਪਾਰਟੀ ਨੂੰ ਵੋਟਾਂ ਵੱਧ?
ਪਹਿਲਾਂ ਤਾਂ ਅਨਾਉਂਸਮੈਂਟ ਆਪਾਂ ਨੇਤੀ ਸੁਣੀ ਜਾਂਦੇ ਹਾਂ, ਕੋਈ ਆਂਹਦਾ ਮੈਂ 4 ਵਾਰਾਂ ਬਣ ਗਿਆ, ਕੋਈ ਆਂਹਦਾ ਮੈਂ 3 ਵਾਰ ਬਣ ਗਿਆ।
ਨਹੀਂ, ਦੋਦਾ ਪਿੰਡ ਦੀ ਪਹਿਲਾਂ ਵੋਟ ਕਿਹੜੀ ਪਾਰਟੀ ਨੂੰ ਵੱਧ ਪੈਂਦੀ ਹੈ?
ਪਹਿਲਾਂ ਅਕਾਲੀ ਦਲ ਨੂੰ ਪੈਂਦੇ।
ਅੱਛਾ, ਤੇ ਹੁਣ ਇਸ ਵਾਰ ਕੀ ਲੱਗਦਾ, ਜਿਹੜਾ ਅਕਾਲੀ ਦਲ ਦਾ ਉਹ ਸਿਆਸੀ ਲਾਹਾ ਜਿਹੜਾ ਡਿੰਪੀ ਢਿੱਲੋਂ ਨੂੰ ਜਾਂ ਮਨਪ੍ਰੀਤ ਬਾਦਲ, ਇਹਨਾਂ ਦੋਨਾਂ ਚੋਂ ਕਿਹਨੂੰ ਮਿਲ ਸਕਦਾ ਜੀ?
ਮਨਪ੍ਰੀਤ ਬਾਦਲ ਨੂੰ ਵੀ ਮੁਸ਼ਕਲ ਆ। ਇਹ ਡਿੰਪੀ ਢਿੱਲੋਂ ਜਿਵੇਂ ਅਕਾਲੀ ਦਲ ਚੋਂ ਆਇਆ, ਆਪ ਵਾਲਾ ਚ ਗਿਆ, ਕਈ ਆਪ ਵਾਲਿਆਂ ਦੇ ਰੁੱਸੇ ਬੰਦੇ ਉਹ ਆਂਹਦੇ ਅਸੀਂ ਨਹੀਂ ਮੰਨਦੇ ਇਹਨੂੰ।
ਹਾਂਜੀ, ਠੀਕ ਹੈ ਜੀ,
ਉਹ ਆਂਹਦਾ ਵੀ ਮੈਂ ਸਰਕਾਰ ਆ, ਕੁਛ ਨਾ ਕੁਛ ਕਰੂੰਗਾ, ਜਿਹੜੇ ਚੱਲਦੇ ਇਹਨਾਂ ਦੇ ਜੁਗਾੜ ਕਲੈਕਟਰ ਗੱਪ।
ਠੀਕ ਹੈ, ਹਾਂਜੀ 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 ਹਾਂਜੀ।
ਕਾਂਗਰਸ ਉਹ ਆਂਹਦਾ ਵੀ ਮੈਂ ਆ 4-3 ਵਾਰਾਂ ਜਿੱਤਿਆ, ਚੌਥੀ ਵਾਰ ਫੇਰ ਮੈਨੂੰ ਦਿਓ, ਮੈਂ ਆਉਣ ਵਾਲਾ ਸਮਾਂ ਮੇਰਾ ਆਊਗਾ। ਆਪੋ ਆਪਣੇ ਸਾਰੇ ਦਾਅਵੇ ਪੇਸ਼ ਕਰ।
ਸਰਕਾਰ ਦੇ 3 ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਜਿਹੜੀ ਮੌਜੂਦਾ?
ਸਰਕਾਰ ਦੇ ਸਾਡੇ ਨਾਲ ਹੋ ਗਏ 30 ਸਾਲ ਹੋ ਗਏ, ਕੋਈ ਕੰਮ ਚੰਗਾ ਹੋਇਆ ਹੀ ਨਹੀਂਗਾ। ਕੋਈ 3 ਸਾਲ ਹੀ ਆਣੇ ਹੋ, ਕਿਸੇ ਦਾ ਵੀ ਨਹੀਂ ਹੋਇਆਗਾ।
ਆ ਸਰਕਾਰ ਦਾ ਬੜਾ ਚੰਗਾ ਦਾ ਸੂਆ।
ਨਹੀਂ ਚਲੋ, ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀ, ਬਦਲ ਲੋਕਾਂ ਨੇ ਦਿੱਤਾ 92 ਵਧਾ ਕੇ, ਹਾਂ, ਉਹਦੇ ਉਹਨਾਂ ਦੇ ਜਿਹੜੇ 3 ਸਾਲਾਂ ਨੂੰ ਕੀ
ਹਾਂ, ਉਹ ਠੀਕ, ਕੋਈ ਬਦਲਾਅ ਨਜ਼ਰ ਨਹੀਂ ਆਇਆ। ਉਹੀ ਬੰਦੇ ਜਿਹੜੇ ਨੇ ਬਦਲਾਅ ਕੀਤਾ ਸੀ, ਅੱਜ ਉਹ ਆਂਹਦੇ ਆ ਵੀ ਇਹ ਨਹੀਂ, ਉਹੀ ਚੀਜ਼ ਹੈ, ਕੋਈ ਫਰਕ ਨਹੀਂ।
ਰਾਜਾ ਵੜਿੰਗ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਰਾਜੇ ਵੜਿੰਗ ਦੇ ਕੰਮ ਅਜੇ ਜੋ ਕਰੂ ਤਾਂ ਵੇਖਾਂਗੇ, ਹਜੇ ਤਾਂ ਪਹਿਲਾਂ ਕੋਈ ਇੰਨਾ ਨਹੀਂ ਸਾਨੂੰ ਕੋਈ।
ਅੱਛਾ, 3 ਵਾਰ ਬਣ ਕੇ ਨਹੀਂ ਖੁਸ਼ ਕੀਤਾ ਲੋਕ।
3 ਵਾਰ, ਹਾਂ, ਵਿਸਾਲ ਗਿਣ ਲਓ ਤੁਸੀਂ 15 ਸਾਲ।
ਮਨਪ੍ਰੀਤ ਬਾਦਲ ਵੀ ਕਹਿੰਦਾ ਮੈਂ 4 ਵਾਰੀ ਬਣਿਆ, ਉਹਦੇ ਕੋਈ ਕੰਮਾਂ ਨੂੰ?
ਉਹ ਉਹਨਾਂ ਵੇਖ ਲਓ ਜੀ, ਪਹਿਲਾਂ ਤਾਂ ਉਹਨੇ ਆਪਦੇ ਤਾਏ ਨਾਲ ਖਜ਼ਾਨਾ ਮੰਤਰੀ ਰਿਹਾ 2.5 ਸਾਲ, ਉਦੋਂ ਤਾਇਆ ਸੀ, ਤੇ ਉਦੋਂ ਬਾਅਦ ਉਹ ਕਾਂਗਰਸ ਚਲਾ ਗਿਆ, ਆਪ ਦੀ ਪਾਰਟੀ ਬਣਾ ਲਈ, ਬੀਜੇਪੀ ਜਾ ਵੜੀ, ਕਿੰਨਾ ਕੁਛ ਹੋ ਗਿਆ ਜੀ, ਸਾਰਾ ਕੁਛ ਹੋਈ ਜਾਂਦਾ, ਫੇਰ ਆਈ ਫਿਰਦੇ ਆ।
ਚਾਚਾ
ਹੁਣ ਦੱਸੋ ਕੀ ਕਿਤੇ ਤਵਾਰ ਕਰਾਂਗੇ ਨਾ ਕਰਾਂਗੇ।
ਉਹ ਤਾਏ ਨੇ ਝਿੜਕਦਾ ਉਦੋਂ ਮੁੜ ਕੇ,
ਵੋਟਰਾਂ ਨੂੰ ਧੋਖੇ 'ਚ ਰੱਖਦੇ ਆ।
ਹਾਂਜੀ, ਵੋਟਾਂ ਨੂੰ ਠੋਕੇ।
ਤਾਏ ਜਦੋਂ ਤਾਏ ਨੇ ਝਿੜਕਦਾ ਮੁੜ ਕੇ ਭਗਤ ਸਿੰਘ ਨੂੰ ਆਵਾਜ਼ਾਂ ਮਾਰਦਾ ਫਿਰ ਉੱਥੇ ਖੜ ਖੜ ਖੜਾ।
ਅੱਛਾ, ਤੇ ਹੁਣ ਪਿੱਛੇ ਜੇ ਫੇਰ ਕਹਿੰਦੇ ਸੀ ਅਕਾਲੀ ਦਲ 'ਚ ਜਾਂਦਾ।
ਜੇ ਮੈਂ ਪਹਿਲਾਂ ਬੋਲ ਪਿਆ ਕਰ ਜਾਂ ਚੱਜ ਨਾਲ ਬੋਲਦਾ।
ਹਾਂਜੀ ਬਜ਼ੁਰਗੋ, ਕੀ ਨਾਮ ਹੈ ਜੀ?
ਸਰਜੀਤ ਸਿੰਘ।
ਕੀ ਲੱਗਦੀ ਹੈ ਗਿੱਦੜਬਾਹਾ ਦੀ ਹਵਾ, ਕੀ ਕਹਿੰਦੀ ਹੈ ਜੀ?
ਕੋਈ ਸਮਝ ਨਹੀਂ ਆ ਰਹੀ, ਇਹ ਤਾਂ ਸਮਝ ਤੋਂ ਬਾਹਰ ਹੀ ਹੈ।
ਉਹਨਾਂ ਮੁਕਾਬਲਾ ਨਾ ਇਹਦੇ ਝਗੜੇ ਨੇੜੇ ਜਾ ਕੇ ਪਤਾ ਲੱਗ।
ਤੇ ਕੋਨਾ ਮੁਕਾਬਲਾ ਹੋਇਆ।
ਅੱਛਾ, ਨਹੀਂ ਤੁਹਾਡੇ ਪਿੰਡ ਦੀ ਹਵਾ ਦਾ ਪਤਾ ਲੱਗਦਾ ਹੀ ਹੋਣਾ ਇੱਥੇ ਬੈਠਦੇ।
ਸਾਡੇ ਪਿੰਡ ਦੀ ਤਾਂ ਫਿਰ ਅੱਗੇ ਜਿਵੇਂ ਅਕਾਲੀਆਂ ਦੀ ਵੋਟ ਵੱਧਦੀ ਸੀ, ਉਸ ਹਿਸਾਬ ਨਾਲ ਤਾਂ ਐਤਕੀ ਤਿੰਨੀ ਥਾਈਂ ਬਣ ਜਾਣਾ, ਕਿਉਂਕਿ ਉਤਰੇ ਹੀ ਨਹੀਂ ਉਹ ਤਾਂ,
ਕਹਿੰਦੀ ਤਾਂ ਹੈ ਹੀ ਨਹੀਂ ਮੈਦਾਨ ਚ ਜਦੋਂ
ਹਾਂਜੀ ਹਾਂਜੀ।
ਤੇ ਕੋਈ ਸਮਝ ਤੋਂ ਬਾਹਰ ਆ, ਨਾ ਹੀ ਕੋਈ ਕਿਸੇ ਦਾ ਐਸਟੀਮੇਟ, ਕਿਸੇ ਦਾ ਹਿਸਾਬ ਕਿਤਾਬ ਹੋਣਾ।
ਨਾ ਕੋਈ ਦੱਸਦਾ ਵੀ ਅਸੀਂ ਵੋਟਾਂ ਕਿੱਥੇ ਪਾਉਣੀਆਂ।
ਅੱਛਾ, ਇਸ ਨਹੀਂ, ਇਹ ਪਹਿਲਾਂ ਵੀ ਇਸੇ ਤਰ੍ਹਾਂ ਹੁੰਦਾ ਕਿ ਇਸ ਵਾਰੀ?
ਨਹੀਂ, ਇਹ ਪਹਿਲੀ ਵਾਰ ਹੋਇਆ ਤਕੋਨਾ। ਪਹਿਲਾਂ ਦੋ ਧਿਰਾਂ ਹੁੰਦੀਆਂ ਸੀ, ਹੁਣ ਤਿੰਨ ਆ, ਤਕੋਨਾ ਮੁਕਾਬਲਾ ਹੈ।
ਬਜ਼ੁਰਗੋ, ਕਿਵੇਂ ਦੇਖਦੇ ਹੋ, ਕੀ ਮੁਕਾਬਲਾ ਕਿਹਦਾ ਕਿਹਦਾ ਕਹਿੰਦੇ ਹੋ?
ਇਹ ਦੋਵਾਂ ਦਾ, ਡਿੰਪੀ ਦਾ ਤੇ ਰਾਜੇ ਵੜਿੰਗ ਦਾ ਹੀ ਹੈ ਦੋਵਾਂ ਦਾ ਹੀ।
ਕਿਵੇਂ ਕੀ ਉਮੀਦ ਲੱਗਦੀ ਹੈ, ਕਿੰਨੇ ਕੁ ਫਰਕ ਨਾਲ? ਕਿਉਂਕਿ ਜਿਹੜੀ ਆਹ ਸ਼ੀਟ ਆ ਇਹ ਹਰੇਕ ਵਾਰੀ ਬੜੀ ਜਿਹੜੀ ਫਸਵੀਂ ਟੱਕਰ ਹੁੰਦੀ ਆ, ਪਹਿਲਾਂ ਵਾਂਗੂ ਰਹੂਗਾ ਕਿ ਕੋਈ ਹੋ ਸਕਦਾ ਕੋਈ ਸਰਕਾਰ ਦਾ?
ਇਹ ਕੋਈ ਪਤਾ ਨਹੀਂ ਹੈ ਕਿ ਇਹ ਮੌਕਾ ਹੀ ਦੱਸੂਗਾ ਵੀ ਕਿਹੜਾ ਅੱਗੇ ਆ ਸਕਦਾ, ਕਿਹੜਾ ਨਹੀਂ। ਥੋੜ੍ਹੀਆਂ ਬਹੁਤੀਆਂ ਵੋਟਾਂ ਤੇ ਉਹ ਵੀ ਹੋ ਸਕਦਾ ਜਾਂ ਉਹ ਹੋ ਸਕਦਾ ਹੈ। ਇਹ ਹੈ,
ਨਹੀਂ, ਪਹਿਲਾਂ ਵਾਂਗੂ ਥੋੜੀਆਂ ਵੋਟਾਂ ਤੇ ਹਾਰ ਜਿੱਤ ਹੋਊਗੀ।
ਹਾਂ, ਥੋੜ੍ਹੀਆਂ ਬਹੁਤੀਆਂ ਤੇ ਹੋਊਗੀ, ਇੰਨਾ ਵੀ ਫਸਵਾਂ ਮੁਕਾਬਲਾ ਦੋਵਾਂ ਦਾ। ਇਹਨਾਂ ਨੂੰ ਪਤਾ ਵੀ ਕਿਹੜਾ ਜਿੱਤ ਜੇ, ਕਿਹੜਾ ਹਾਰ ਜੇ।
ਗੁਰਦੇਵ ਸਿੰਘ ਜੀ।
ਕਿਵੇਂ ਦੇਖਦੇ ਹੋ ਹਵਾ ਨੂੰ, ਕਿਵੇਂ ਦੇਖਦੇ ਹੋ ਗਿੱਦੜਬਾਹਾ ਦੀ?
ਹਵਾ ਅਸੀਂ ਤਾਂ ਬਰੋਬਰ ਜੀ ਵੇਖਦੇ ਹਾਂ ਇੱਥੇ ਪ੍ਰੋਗਰਾਮ।
ਅੱਛਾ, ਨਹੀਂ ਮੁਕਾਬਲਾ ਕਿਹਦਾ ਕਿਹਦੇ ਨਾਲ ਕਰਾ ਰਹੇ ਹੋ ਜੀ?
ਮੁਕਾਬਲੇ ਦਾ ਅਜੇ ਤੱਕ ਕੋਈ ਪੂਰਾ ਸਬੂਤ ਨਹੀਂ ਆਇਆਗਾ।
ਅੱਛਾ।
ਤੇ ਨਿਗਾਹ ਦੇ ਵਿੱਚ ਹੈਗਾ ਇਹ ਪ੍ਰੋਗਰਾਮ ਵੀ ਕੋਈ ਵੋਟਾਂ ਮਤਲਬ 100 ਵੱਧ ਲੈ ਜਾਊਗਾ, ਕੋਈ ਘੱਟ ਲੈ ਜਾਊਗਾ। ਇਹੋ ਜਿਹਾ ਕੁਝ ਹੀ ਹੋਊਗਾ।
ਨਹੀਂ, ਤਿਕੋਣਾ ਮੁਕਾਬਲੇ ਕਹਿੰਦੇ ਹੋ ਜੀ?
ਤਿਕੋਣਾ ਹੀ ਗਿਣਦੇ ਆ।
ਇਹ ਸੀ ਗਿੱਦੜਬਾਹਾ ਦੀ ਸੱਥ, ਜਿਵੇਂ ਆਪਾਂ ਅਕਸਰ ਹੀ ਹੋਰਨਾਂ ਪਿੰਡਾਂ ਦੀਆਂ ਸੱਥਾਂ ਵਿੱਚ ਜਾ ਕੇ ਆਪਾਂ ਵੇਖ ਰਹੇ ਹਾਂ ਤੇ ਅੱਜ ਇੱਥੇ ਪਹੁੰਚੇ ਸੀ। ਇਸੇ ਤਰ੍ਹਾਂ ਆਪਾਂ ਇਹ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਗਲੇ ਪਿੰਡਾਂ ਦੇ ਵਿੱਚ ਮਿਲਦੇ ਹਾਂ। ਦੇਖਦੇ ਰਹੋ Daily Report TV.